ਕੀ ਤੁਸੀਂ ਵੀ ਦਵਾਈ ਕੈਨੇਡਾ ਅਮਰੀਕਾ ਯੂਰਪ ਜਾ ਕੇ ਲੱਖਰਾਂ ਬរកਮਾਉਣਾ ਚਾਹੁੰਦੇ ਹੋ ਤੇ ਅੱਜ ਦੀ ਵੀਡੀਓ ਬਾਈ ਖਾਸ ਤੌਰ ਤੇ ਤੁਹਾਡੇ ਲਈ ਆ ਹੁਣ ਮੈਂ ਪਹੁੰਚ ਚੁੱਕਾ ਜਲੰਧਰ ਦੇ ਸਭ ਤੋਂ ਵੱਡੇ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਵਿੱਚ ਇੰਟੈਜੇਟਸ ਇੰਸਟੀਚੂਟ ਦੇ ਵਿੱਚ ਖੜੇ ਹੋ ਇਹ ਇੰਡੀਆ ਦਾ ਸਭ ਤੋਂ ਵੱਡਾ ਡਰਾਈਵਿੰਗ ਇੰਸਟੀਚੂਟ ਹੈ ਜੋ 8 ਏਕੜ ਦੇ ਵਿੱਚ ਬਣਿਆ ਹੋਇਆ ਆ ਰੂਸੈਂ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਜਾਓਗੇ ਤੁਹਾਨੂੰ ਕਿਤੇ ਵੀ ਸਿਮੈਂਟਡ ਫਲੋਰ ਨਹੀਂ ਮਿਲੇਗਾ ਜਿਹੜੇ ਤਾਂ ਕੈਂਡੀਡੇਟ ਆਪਣਾ ਸਿੱਖ ਕੇ ਇੱਥੇ ਇੰਡੀਆ ਦੇ ਵਿੱਚ ਕਰਨਾ ਚਾਹੁੰਦੇ ਆ ਜੀ ਜੋਬ ਉਹਨਾਂ ਨੂੰ ਅਸੀਂ 35000 ਤੋਂ ਸਟਾਰਟਿੰਗ ਜੋਬ ਤੇ ਲਵਾ ਸਕਦੇ ਆ ਜੇਕਰ ਕੋਈ ਬੰਦਾ ਦੁਬਈ ਕੁਵੇਤ ਯੂਰੋ ਮਿਡਲ ਈਸਟ ਦੇ ਵਿੱਚ ਜਾਣਾ ਚਾਹੁੰਦਾ ਆ ਉਹਦੇ ਵਿੱਚ ਸਾਡੇ ਕੋਲ 50000 ਤੋਂ ਸ਼ੁਰੂ ਕਰਕੇ ਬਹੁਤ ਸਾਰੀ ਜੋਬਸ ਅਵੇਲੇਬਲ ਹੈ ਜੇ ਕਿਸੇ ਦੀ ਇੰਗਲਿਸ਼ ਕਮਿਊਨੀਕੇਸ਼ਨ ਬਹੁਤ ਅੱਛੀ ਹੈ ਔਰ ਉਸ ਨੂੰ ਅਸੀਂ ਯੂਰਪ ਦੇ ਵਿੱਚ ਵੀ ਕਰਾਣੇ ਆ ਤਾਂ ਉਹਦੇ ਵਿੱਚ 1.5 ਤੋਂ 2 ਲੱਖ ਰੁਪਿਆ ਬੰਦਾ ਯੂਰਪ ਦੇ ਵਿੱਚ ਟਰਾਲਾ ਚਲਾ ਕੇ ਕਮਾ ਸਕਦਾ ਆ। ਜੇ ਲੋ ਜੋ ਵੀ ਕਰਦਾ ਨੇ ਤਾਂ ਉੱਥੇ 15-16 ਹਜ਼ਾਰ ਰੁਪਿਆ ਮੰਦਾ ਹੀ ਹੁਣ ਘੱਟੋ ਘੱਟ ਵੀ ਮੇਰੀ ਵੀ ਸੈਲਰੀ ਉੱਥੇ ਹਿਸਾਬ ਨਾਲ 1.5-2 ਲੱਖ ਰੁਪਿਆ ਹੈਗੀ ਜੇ। 1.5-2 ਲੱਖ ਰੁਪਿਆ ਮਹੀਨੇ ਦਾ ਇੰਡੀਆ ਦਾ ਹਾਂਜੀ ਇੰਡੀਆ ਦਾ 1.5 ਤੋਂ 2 ਲੱਖ ਹੋਏਗਾ। ਕਿਹੜੀ ਕੰਟਰੀ ਜਾਣਾ ਤੁਸੀਂ? ਮੈਂ ਯੂਰਪ ਦਾ ਸੈਕਟਰ ਹੈ ਜੀ। ਸਰ ਤੁਸੀਂ ਜ਼ਿੰਮੇਵਾਰੀ ਬਹੁਤ ਵੱਡੀ ਲੈਣੀ ਹੋ ਵੀ 30 ਦਿਨਾਂ ਦੇ ਵਿੱਚ ਟਰਾਲਾ ਸਿੱਖੋ, 10 ਦਿਨਾਂ ਦੇ ਵਿੱਚ ਫੋਰਕਲਿਫਟ ਸਿੱਖੋ, ਜੀ 4 ਕਲਿਫਟ ਮਸ਼ੀਨ ਇੱਕ ਬਹੁਤ ਇਜ਼ੀ ਮਸ਼ੀਨ ਆ ਬਸ ਇਹਦੇ ਵਿੱਚ ਕੁਝ ਸੇਫਟੀ ਰੈਗੂਲੇਸ਼ਨਸ ਤੁਹਾਨੂੰ ਮਤਲਬ ਸਿੱਖਣੇ ਹੁੰਦੇ ਆ ਜਿਹੜੇ ਸਾਡੇ ਕੋਲ ਟ੍ਰੇਨਰ ਹੈ ਉਹ ਯੂਕੇ ਅਤੇ ਆਸਟ੍ਰੇਲੀਆ ਤੋਂ ਸਰਟੀਫਾਈਡ ਟ੍ਰੇਨਰ ਹੈ ਇਸ ਤੋਂ ਪਹਿਲਾਂ ਸਰ ਮੈਂ ਹਸਪੀਟਲ ਦੇ ਵਿੱਚ ਜੌਬ ਕੀਤੀ ਉੱਥੇ ਮੈਂ ਸਰ 16000 ਰੁਪਏ ਤਨਖਾਹ ਲੈ ਰਿਆ ਸੀਗਾ ਤੇ ਆਪਣੀ ਮੈਂ ਮਤਲਬ ਇਸ ਚੀਜ਼ ਨੂੰ ਚੇਂਜ ਕਰਨ ਤੋਂ ਬਾਅਦ ਮੈਂ ਹੁਣ ਡਰਾਈਵਿੰਗ ਸਕਿਲਸ ਕੀਤੀ ਆ ਤੇ ਉਸ ਤੋਂ ਬਾਅਦ ਮੈਂ ਹੁਣ ਦੁਬਈ ਜਾਣਾ ਚਾਹੁੰਦਾ ਉੱਥੇ ਕਿੰਨੀ ਸੈਲਰੀ ਦੱਸ ਰਹੇ ਤੁਹਾਨੂੰ ਸਰ ਉੱਥੇ ਮੈਨੂੰ ਆ ਇੰਡੀਆ ਦਾ 50000 ਰੁਪਏ ਹਾਂਜੀ ਮੈਂ ਇੱਥੋਂ 30 ਦਿਨਾਂ ਵਿੱਚ ਟ੍ਰੇਨਿੰਗ ਲੈ ਗਈ ਮੈਂ ਆਪਦਾ ਵੀਜ਼ਾ ਦੁਬਈ ਦਾ ਲਵਾ ਲਵਾ ਰਹੇ ਹਾਂ ਜੀ ਇੱਥੇ ਇਹਨਾਂ ਦੇ ਥ੍ਰੀ ਲਵਾ ਰਹੇ ਹਾਂ ਜੀ ਅਸੀਂ ਜਿਵੇਂ ਸਕਿਲਡ ਵਰਕਰ ਕਾਰਪੈਂਟਰ ਆ ਮੈਸਨ ਆ ਸਟੀਲ ਫਿਕਸਰ ਆ ਫਿਰ ਇਲੈਕਟ੍ਰੀਸ਼ੀਅਨ ਨੇ ਪਲੰਬਰ ਨੇ ਇਸ ਤਰ੍ਹਾਂ ਦੀਆਂ ਟ੍ਰੇਡ ਆ ਜਾਂ ਕੋਈ ਸਿਕਿਉਰਿਟੀ ਗਾਰਡ ਆ ਹਰ ਤਰ੍ਹਾਂ ਦੀਆਂ ਟ੍ਰੇਡਸ ਨੂੰ ਅਸੀਂ ਮਿਡਲ ਈਸਟ ਅਤੇ ਯੂਰਪ ਦੇ ਵਿੱਚ ਪਲੇਸਮੈਂਟ ਕਰਵਾਨੇ ਆ ਮਤਲਬ ਮੇਰਾ ਫਾਈਲਿੰਗ ਪ੍ਰੋਸੈਸ ਹੋਇਆ ਪਿਆ ਤਾਂ ਜਿਹਦੇ ਵਿੱਚ ਮਤਲਬ ਮੈਨੂੰ ਸੈਲਰੀ ਵੀ ਇਹਦੇ ਵਿੱਚ ਅੱਛੀ ਲੱਗੀ ਦबई ਦੇ ਵਿੱਚ ਸਰ ਮੈਂ ਦੇਖ ਰਿਹਾ ਵੀ ਟਰਾਲੇ ਵੀ ਤੁਹਾਡੇ ਕੋਲ ਬੜੇ ਵੱਡੇ ਵੱਡੇ ਆ ਜਿਹੜੇ ਟਰਾਲੇ ਬੱਚਿਆਂ ਨੇ ਸਿੱਖਣਾ ਕੀ ਇਹੋ ਜਿਹੇ ਟਰਾਲੀ ਦबई ਜਾਂ ਕੈਨੇਡਾ ਅਮਰੀਕਾ ਦੇ ਵਿੱਚ ਬਿਲਕੁਲ ਜੀ ਹੁਣ ਤੁਹਾਨੂੰ 2 ਨੰਬਰ ਦੇ ਵਿੱਚ ਡੌਂਕੀਆਂ ਲਗਾ ਕੇ ਜਾਂ ਹੋਰ ਏਜੰਟਾਂ ਦੇ ਥਰੂ ਤੱਕੇਖਾਨ ਦੀ ਲੋੜ ਨਹੀਂ ਸੋ ਨਾ ਤਾਂ ਹੁਣ ਤੁਹਾਨੂੰ 7 ਲੱਖ ਰੁਪਏ ਖਰਚੇ ਦੀ ਲੋੜ ਆ ਨਾ 8 ਲੱਖ ਰੁਪਏ ਨਾ 10 ਲੱਖ ਰੁਪਈਆ ਸਿਰਫ 17000 ਰੁਪਏ ਜੇਜ ਪਾ ਕੇ ਆਓ ਇੱਥੇ ਤੁਸੀਂ ਸਕਿੱਲ ਲਓ ਟਰੱਕ ਟਰਾਲਾ ਫੋਕ ਲਿਫਟ ਚਲਾਉਣਾ ਸਿੱਖ ਲਓ ਦਬਾਈ ਜਾਓਗੇ ਤਾਂ 50-60 ਹਜ਼ਾਰ ਰੁਪਏ ਤੁਸੀਂ ਮਹੀਨੇ ਦਾ ਕਮਾਉਂਗੇ ਯੂਰਪ ਜਾਓਗੇ ਤਾਂ 1.5 ਤੋਂ 2 ਲੱਖ ਰੁਪਏ ਤੁਸੀਂ ਇੱਕ ਮਹੀਨੇ ਦਾ ਕਮਾਉਂਗੇ ਕੀ ਤੁਸੀਂ ਵੀ ਦਬਾਈ ਕੈਨੇਡਾ ਅਮਰੀਕਾ ਯੂਰਪ ਜਾ ਕੇ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ ਤੇ ਅੱਜ ਦੀ ਵੀਡੀਓ ਬਾਈ ਖਾਸ ਤੌਰ ਤੇ ਤੁਹਾਡੇ ਲਈ ਆ ਹੁਣ ਮੈਂ ਪਹੁੰਚ ਚੁੱਕਾ ਜਲੰਧਰ ਦੇ ਸਭ ਤੋਂ ਵੱਡੇ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਵਿੱਚ ਜੋ ਕਿ ਇਸ ਵੇਲੇ ਇੰਡੀਆ ਦਾ ਸਭ ਤੋਂ ਵੱਡਾ ਡਰਾਈਵਿੰਗ ਸਿਕਿਉਰਟੀ ਦੇ ਮਲਟੀ ਸਕਿੱਲਡ ਇੰਸਟੀਚਿਊਟ ਬਣ ਚੁੱਕਾ ਆ ਤੇ ਹੁਣ ਤੱਕ ਹਜ਼ਾਰਾਂ ਹੀ ਬੱਚੇ ਇਹਨਾਂ ਦੇ ਕੋਲ ਆ ਕੇ ਆਪਣੇ ਭਵਿੱਖ ਨੂੰ ਵਧੀਆ ਬਣਾ ਚੁੱਕੇ ਆ ਲੱਖਾਂ ਕੰਟਰੀਆਂ ਵੀ ਜਾ ਕੇ ਘੁਮਾਰੇ ਆ ਹੁਣ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਆ ਜਿਹੜੇ ਇੱਥੋਂ ਦੇ ਚੇਅਰਮੈਨ ਹੈਗੇ ਆ ਸਰਦਾਰ ਵੀਰ ਕਮਲ ਸਿੰਘ ਜਿਨ੍ਹਾਂ ਨੇ ਬਹੁਤ ਵੱਡੀ ਮਿਹਨਤ ਕਰਕੇ ਬਹੁਤ ਸਾਰੇ ਪਿੰਡਾਂ ਤੋਂ ਸ਼ਹਿਰਾਂ ਤੋਂ ਮੁੰਡੇ ਕੁੜੀਆਂ ਦਾ ਭਵਿੱਖ ਬਿਹਤਰੀਨ ਬਣਾ ਦਿੱਤਾ ਆ ਸਰ ਥੈਂਕ ਯੂ ਵੈਰੀ ਮਚ ਤੁਸੀਂ ਸਾਨੂੰ ਟਾਈਮ ਦਿੱਤਾ ਕਾਫੀ ਟਾਈਮ ਤੋਂ ਲੱਗੇ ਸੀ ਮੇਰਾ ਪਹਿਲਾ ਸਵਾਲ ਤਾਂ ਇਹ ਆ ਜਿਹੜਾ ਵਰਲਡ ਸਕਿਲਸ ਆਰਗੇਨਾਈਜੇਸ਼ਨ ਹੈਗਾ ਇਹ ਕੀ ਹੈਗਾ ਜਿਹੜੇ ਬੱਚੇ ਨੇ ਇਥੇ ਇੰਸਟੀਚੂਟ ਤੋਂ ਕੋਰਸ ਕਰਨੇ ਆ ਆਪਣਾ ਭਵਿੱਖ ਵਧੀਆ ਬਣਾਉਣ ਲਈ ਬਾਹਰ ਨਹੀਂ ਕੰਟਰੀਆਂ 'ਚ ਜਾਣਾ ਉਹ ਕੀ ਐਲੀਜੀਬਲ ਹੋਣਾ ਚਾਹੀਦਾ ਬਾਤ ਤੁਹਾਡਾ ਧੰਨਵਾਦ ਜੀ ਇੱਥੇ ਆਉਣ ਦੇ ਲਈ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿਆਂ ਜਿਹੜਾ ਵਰਲਡ ਸਕਿਲਸ ਆਰਗੇਨਾਈਜੇਸ਼ਨ ਆ ਇੱਕ ਡਰਾਈਵਿੰਗ ਸਿਕਿਉਰਿਟੀ ਅਤੇ ਮਲਟੀ ਸਕਿਲਸ ਇੰਸਟੀਚਿਊਟ ਆ ਇੱਥੇ ਅਸੀਂ ਬੱਚਿਆਂ ਨੂੰ ਟਰਾਲਾ ਟਰੱਕ ਬੱਸ ਫੋਰਕ ਲਿਫਟ ਮਸ਼ੀਨ ਸਿਕਿਉਰਿਟੀ ਦੀ ਟ੍ਰੇਨਿੰਗ ਅਤੇ ਹੋਰ ਬਹੁਤ ਸਾਰੀਆਂ ਟ੍ਰੇਨਿੰਗ ਜਿਵੇਂ ਮੈਸਨ ਕਾਰਪੇਂਟਰ ਸਟੀਲ ਫਿਕਸਰ ਨੂੰ ਸਕਿੱਲ ਦੀ ਟ੍ਰੇਨਿੰਗ ਇੱਥੇ ਕਰਨਾਲ ਜਾ ਰਹੇ ਆ ਸਰ ਜੇ ਕਿਸ ਨੇ ਟਰਾਲਾ ਚਲਾਉਣਾ ਸਿੱਖਣਾ ਟਰੱਕ ਚਲਾਉਣਾ ਸਿੱਖਣਾ ਫੋਕ ਲਿਫਟ ਚਲਾਉਣਾ ਸਿੱਖਣਾ ਸਟਾਰਟਿੰਗ ਮੈਨੂੰ ਉੱਥੋਂ ਦੱਸ ਦਿਓ ਕਿ ਬਹੁਤ ਵੱਡੀ ਗੱਲ ਤੁਸੀਂ ਚੈਲੰਜ ਵਾਲੀ ਕਰਤੀ ਵੀ 30 ਦਿਨਾਂ ਵਿੱਚ ਹੈਵੀ ਡਰਾਈਵਿੰਗ ਸਿੱਖੋ ਜੇ ਹੋਰ ਇੰਸਟੀਚੂਟ ਦੀ ਗੱਲ ਕਰ ਲਈਏ ਕੋਈ 6 ਮਹੀਨੇ ਤੋਂ ਕੱਟ ਗੱਲ ਨਹੀਂ ਕਰਦਾ ਤੁਸੀਂ ਮੈਂ ਤੁਹਾਨੂੰ ਦੱਸ ਦਿਆਂ ਇਸ ਟਾਈਮ ਤੇ ਜੇ ਇਸ ਇੰਸਟੀਚੂਟ ਦੇ ਵਿੱਚ ਖੜੇ ਹੋ ਇੰਡੀਆ ਦਾ ਸਭ ਤੋਂ ਵੱਡਾ ਡਰਾਈਵਿੰਗ ਇੰਸਟੀਚੂਟ ਹੈ ਜੋ 8 ਏਕੜ ਦੇ ਵਿੱਚ ਬਣਿਆ ਹੋਇਆ ਆ ਤੁਸੀਂ ਕਿਸੇ ਵੀ ਇੰਸਟੀਚੂਟ ਦੇ ਵਿੱਚ ਜਾਓਗੇ ਤੁਹਾਨੂੰ ਕਿਤੇ ਵੀ ਸਿਮੈਂਟਡ ਫਲੋਰ ਨਹੀਂ ਮਿਲੇਗਾ ਜਿਹੜੇ ਸਾਡੇ ਇਨਸਟ੍ਰਕਟਰ ਟ੍ਰੇਨਰਸ ਨੇ ਉਹ ਯੂਏਈ ਅਤੇ ਕੁਵੇਤ ਤੋਂ ਸਰਟੀਫਾਈਡ ਟ੍ਰੇਨਰ ਨੇ ਅਸੀਂ ਕੋਈ ਇਸ ਤਰ੍ਹਾਂ ਨਹੀਂ ਕਿ ਕੋਈ ਇੱਕ ਸਿੱਖਿਆ ਡਰਾਈਵਰ ਉਹਨੂੰ ਟ੍ਰੇਨਰ ਬਣਾ ਦਿੱਤਾ ਜਿਹੜੇ ਸਾਡੇ ਪ੍ਰਿੰਸੀਪਲ ਨੇ ਜਿਹੜੇ ਮੈਨੇਜਰ ਨੇ ਸਾਡੇ ਕੋਲ ਇੱਕ ਪੂਰੀ ਪ੍ਰੋਫੈਸ਼ਨਲ ਟੀਮ ਹੈਗੀ ਆ ਜੋ ਸਾਰੇ ਤਰੀਕੇ ਨਾਲ ਇਹਨਾਂ ਨੂੰ ਸਿਖਾਉਂਦੀ ਆ ਇਹਨਾਂ ਨੂੰ ਅਸੀਂ ਟਰਾਲਾਂ ਤੋਂ ਸਿਖਾਈਦਾ ਹੀ ਆ ਇਹਨਾਂ ਨੂੰ ਗੱਲ ਕਰਨ ਜਿਵੇਂ ਇੰਗਲਿਸ਼ ਦੀ ਕਮਿਊਨੀਕੇਸ਼ਨ ਨੂੰ ਕਿਵੇਂ ਪਰ ਆਪਾਂ ਇੰਪਰੂਵ ਕਰਨਾ ਆ ਉਸ ਦੇ ਬਾਰੇ ਵੀ ਉਹਦੇ ਹੀ ਕਲਾਸਾਂ ਅਸੀਂ ਇਹ ਟਰਾਲਾਂ ਦੇ ਨਾਲ ਨਾਲ ਹੀ ਕਰਾ ਦਿੰਦੇ ਆ ਸਰ ਮੈਂ ਦੇਖ ਰਿਹਾ ਵੀ ਟਰਾਲੇ ਵੀ ਤੁਹਾਡੇ ਕੋਲ ਬੜੇ ਵੱਡੇ ਵੱਡੇ ਆ ਜਿਹੜੇ ਟਰਾਲੇ ਬੱਚਿਆਂ ਨੇ ਸਿੱਖਣਾ ਕੀ ਇਹੋ ਜਿਹੇ ਟਰਾਲੀ ਦਬਾਈ ਜਾਂ ਕੈਨੇਡਾ ਅਮਰੀਕਾ ਦੇ ਵਿੱਚ ਬਿਲਕੁਲ ਜੀ ਜਿੱਥੇ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਹਮਣੇ ਪਿੱਛੇ ਦੋ ਟਰਾਲੇ ਨੇ ਇਹ ਬੈਂਜ਼ ਕੰਪਨੀ ਦੇ ਟਰਾਲੇ ਨੇ ਇਹ ਸੇਮ ਹੀ ਟਰਾਲਾ ਜਿਹੜਾ ਬਾਹਰ ਦੁਬਈ ਕਵੇਤ ਕਤਰ ਜਾਂ ਕੋਈ ਯੂਰਪ ਦੇ ਵਿੱਚ ਮਰਸੀਡੀਜ਼ ਬੈਂਜ਼ ਦਾ ਹੈ ਉਹ ਇੰਡੀਆ ਦੇ ਵਿੱਚ ਭਾਰਤ ਬੈਂਜ਼ ਦੇ ਨਾਮ ਨਾਲ ਰਜਿਸਟਰਡ ਆ ਤੇ ਸਾਡੇ ਕੋਲ ਇਹ ਦੋ ਬੈਂਜ਼ ਦੇ ਟਰਾਲੇ ਤਿੰਨ ਟਾਟਾ ਦੇ ਟਰਾਲੇ ਪੰਜ ਟਰਾਲੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਟ੍ਰੇਨਿੰਗ ਦਿੰਨੇ ਆ ਸਰ ਬਾਕ ਬਾਕ ਸਟੇਟਾਂ ਲੋਕ ਦੇਖ ਰਹੇ ਆ ਪੰਜਾਬ ਹਰਿਆਣਾ ਰਾਜਸਥਾਨ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਦੂਰੋਂ ਵੀ ਹੈ ਨਾ ਜੇ ਕਿਸੇ ਨੇ ਦੂਰੋਂ ਆਉਣਾ ਉਹਨਾਂ ਦੇ ਕੋਈ ਰਹਿਣ ਸਹਿਣ ਦਾ ਵੀ ਸਿਸਟਮ ਹੈ ਆਪਣੇ ਕੋਲ ਬਿਲਕੁਲ ਜੀ ਸਾਡੇ ਕੋਲ ਪ੍ਰੋਪਰ ਹੋਸਟਲ ਫੈਸਿਲਿਟੀ ਹੈ ਉਹਨਾਂ ਦੇ ਆਣ ਜਾਣ ਦੇ ਲਈ ਟਰਾਂਸਪੋਰਟੇਸ਼ਨ ਦੇ ਲਈ ਸਾਡੇ ਕੋਲ ਆਪਣੀ ਵੈਨ ਹੈ ਉਹਨਾਂ ਨੂੰ ਪਿਕਅਪ ਕਰਨਾ ਉਹਨਾਂ ਨੂੰ ਇੱਥੇ ਰੱਖਣਾ ਖਾਣਾ ਸਾਰਾ ਫੈਸਿਲਿਟੀ ਜਈ ਇੱਥੇ ਪ੍ਰੋਵਾਈਡ ਕਰ ਰਹੇ ਆ ਜੀ ਸਰ ਤੁਸੀਂ ਬਹੁਤ ਵਧੀਆ ਗੱਲ ਕਰ ਰਹੇ ਹੋ ਵੀ ਸਾਡੇ ਕੋਲ ਆਓ ਵਰਲਡ ਸਕਿਲ ਓਰਗੇਨਾਈਜੇਸ਼ਨ ਸਿੱਖੋ ਤੇ ਲੱਖਾਂ ਰੁਪਏ ਕਮਾਓ ਬੱਚਾ ਇੱਥੇ ਆ ਜਾਂਦਾ ਕੋਰਸ ਕੰਪਲੀਟ ਕਰ ਲੈਂਦਾ ਉਹ ਪਾਸ ਵੀ ਹੋ ਜਾਂਦਾ ਤੁਸੀਂ ਕਿੰਨੀ ਕੁ ਗਾਰੰਟੀ ਲੈਣੇ ਹੋ ਉਹ ਦੇਸ਼ ਦੇ ਵਿੱਚ ਜਾਂ ਵਿਦੇਸ਼ ਚ ਜਾ ਕੇ ਤੁਸੀਂ ਜੌਬ ਉਹਨਾਂ ਨੂੰ ਲੱਭ ਕੇ ਦਿਓਗੇ ਮੈਂ ਤੁਹਾਨੂੰ ਦੱਸ ਦਿੰਦਾ ਜੀ ਜਿਹੜਾ ਸਾਡਾ ਇੰਸਟੀਚਿਊਟ ਆ ਉਹ ਰੋਡ ਟਰਾਂਸਪੋਰਟ ਅਥਾਰਟੀ ਗਵਰਨਮੈਂਟ ਆਫ ਪੰਜਾਬ ਤੋਂ ਸਰਟੀਫਾਈਡ ਆ ਜਿਹੜਾ ਵੀ ਬੱਚਾ ਸਾਡੇ ਕੋਲ ਇੱਥੇ ਟ੍ਰੇਨਿੰਗ ਲੈਂਦਾ ਆ ਅਸੀਂ ਉਸ ਨੂੰ ਇੱਕ ਸਰਟੀਫਿਕੇਟ ਇਸ਼ੂ ਕਰਦੇ ਆ ਉਸ ਸਰਟੀਫਿਕੇਟ ਦੇ ਬਿਹਾਫ ਤੇ ਪਹਿਲਾਂ ਤਾਂ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਆਪਣਾ ਹੈਵੀ ਲਾਇਸੈਂਸ ਬਣਾ ਸਕਦੇ ਹੋ ਉਸ ਤੋਂ ਬਾਅਦ ਇਹ ਸੇਮ ਲਾਇਸੈਂਸ ਇਹ ਸਰਟੀਫਿਕੇਟ ਦੇ ਉੱਤੇ ਤੁਸੀਂ ਚਾਹੇ ਲੋਕਲ ਚਾਹੇ ਇੰਟਰਨੈਸ਼ਨਲ ਪਲੇਸਮੈਂਟ ਕਰਾਉਣਾ ਚਾਹੁੰਦੇ ਹੋ ਤੇ ਇਹ ਸਾਡਾ ਸਰਟੀਫਿਕੇਟ ਉੱਥੇ ਵੈਲਿਡ ਆ ਜੀ ਜੀ ਤੇ ਆਪਾਂ ਜੇ ਇੱਕ ਸੈਲਰੀ ਦੀ ਗੱਲ ਕਰ ਲਈਏ ਇੰਡੀਆ ਦੇ ਵਿੱਚ ਜਾਂ ਦੁਬਈ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਾਂ ਹੋਰ ਕੰਟਰੀ ਜਾਣਾ ਕਿੰਨੀ ਕਿ ਸੈਲਰੀ ਦਿੰਨੇ ਹੋ ਤਾਂ ਜੋ ਕਿ ਕਨਫਰਮ ਹੋਣੀ ਚਾਹੀਦੀ ਬੱਚੇ ਨੂੰ ਜਿਹੜੇ ਤਾਂ ਕੈਂਡੀਡੇਟ ਆਪਣਾ ਸਿੱਖ ਕੇ ਇੱਥੇ ਇੰਡੀਆ ਦੇ ਵਿੱਚ ਕਰਨਾ ਚਾਹੁੰਦੇ ਆ ਜੀ ਜੋਬ ਉਹਨਾਂ ਨੂੰ ਅਸੀਂ 35000 ਤੋਂ ਸਟਾਰਟਿੰਗ ਜੋਬ ਤੇ ਲਵਾ ਸਕਦੇ ਆ ਜੇਕਰ ਕੋਈ ਬੰਦਾ ਦੁਬਈ ਕਵੇਤ ਯੂਰੋ ਮਿਡਲ ਈਸਟ ਦੇ ਵਿੱਚ ਜਾਣਾ ਚਾਹੁੰਦਾ ਆ ਉਹਦੇ ਵਿੱਚ ਸਾਡੇ ਕੋਲ 50000 ਤੋਂ ਸ਼ੁਰੂ ਕਰਕੇ ਬਹੁਤ ਸਾਰੀ ਜੋਬਸ ਅਵੇਲੇਬਲ ਹੈ ਜੇ ਕਿਸੇ ਦੀ ਇੰਗਲਿਸ਼ ਕਮਿਊਨੀਕੇਸ਼ਨ ਬਹੁਤ ਅੱਛੀ ਹੈ ਔਰ ਉਸ ਨੂੰ ਅਸੀਂ ਯੂਰਪ ਦੇ ਵਿੱਚ ਵੀ ਕਰਾਣੇ ਆ ਤਾਂ ਉਹਦੇ ਵਿੱਚ 1.5 ਤੋਂ 2 ਲੱਖ ਰੁਪਇਆ ਬੰਦਾ ਯੂਰਪ ਦੇ ਵਿੱਚ ਟਰਾਲਾ ਚਲਾ ਕੇ ਕਮਾ ਸਕਦਾ ਆ ਸੋ ਬਾਈ ਜੀ ਬਹੁਤ ਵੱਡੀ ਗੱਲ ਕਰ ਰਿਹਾ ਜਿਹੜੇ ਆਪਣੇ ਘਰ ਦਾ ਫਿਊਚਰ ਨੂੰ ਵਧੀਆ ਬਣਾਉਣਾ ਚਾਹੁੰਦੇ ਆ ਤੁਸੀਂ ਆਪਣੀ ਤਰੱਕੀ ਕਰਨਾ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ 2-2 ਲੱਖ ਰੁਪਇਆ ਇੱਕ ਮਹੀਨੇ ਦਾ ਕਮਾਉਣਾ ਜਾਂ ਇੱਕ-ਇੱਕ ਲੱਖ ਰੁਪਇਆ ਕਮਾਉਣਾ ਤੇ ਮੈਂ ਤੁਹਾਨੂੰ ਬਿਲਕੁਲ ਸਹੀ ਜਗ੍ਹਾ ਤੇ ਲੈ ਕੇ ਆਇਆ ਆ ਨੰਬਰ ਸਕਰੀਨ ਤੇ ਹੈਗੇ ਆ ਤੁਸੀਂ ਇਹਨਾਂ ਨੰਬਰਾਂ ਦੇ ਫੋਨ ਕਰਕੇ ਦਬਾ-ਦਬ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਚਾਹੇ ਤੁਸੀਂ ਪਿੰਡਾਂ ਨਾਲ ਸੰਪਰਕ ਕਰਕੇ ਹੋ ਚਾਹੇ ਤੁਸੀਂ ਸ਼ਹਿਰਾਂ ਨਾਲ ਡੇਓ ਜਾਂ ਕੁੜੀਆਂ ਹੋ ਕੁੜੀਆਂ ਲਈ ਵੀ ਕੁਝ ਸੋਣਿਓ ਜੀ ਬਿਲਕੁਲ ਜੀ ਇਹ ਸੇਮ ਕੋਰਸ ਅਸੀਂ ਟਰਾਲੇ ਦਾ ਜਿਹੜਾ ਹੈਗਾ ਇਹ ਕੁੜੀਆਂ ਨੂੰ ਵੀ ਕਰਾਣੇ ਆ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੇ ਆ ਸਾਡੇ ਕੋਲ ਇੱਕ ਫੋਰਕ ਲਿਫਟ ਦਾ ਟ੍ਰੇਨਿੰਗ ਪ੍ਰੋਗਰਾਮ ਵੀ ਹੈ ਉਹ ਵੀ ਬਹੁਤ ਲਾਈਵ ਆਂਦਾ ਉਸਦੇ ਲਈ ਵੀ ਤੁਹਾਨੂੰ ਜੌਬ ਇੰਡੀਆ ਦੇ ਵਿੱਚ ਯੂਰਪ ਦੇ ਵਿੱਚ ਕੈਨੇਡਾ ਆਸਟ੍ਰੇਲੀਆ ਕਿਤੇ ਵੀ ਚਾਹੇ ਤੁਸੀਂ ਵਰਕ ਵੀਜ਼ਾ ਤੇ ਜਾ ਰਹੇ ਹੋ ਚਾਹੇ ਸਟੂਡੈਂਟ ਵੀਜ਼ਾ ਤੇ ਜਾ ਰਹੇ ਹੋ ਤੁਸੀਂ ਆਪਣੀ ਸਟੱਡੀ ਦੇ ਨਾਲ ਕਿਸੇ ਵੀ ਵੇਅਰ ਹਾਊਸ ਦੇ ਵਿੱਚ ਫੋਰਕਲਿਫਟ ਮਸ਼ੀਨ ਚਾਹੇ ਉਹ ਲੜਕਾ ਹੋਵੇ ਚਾਹੇ ਉਹ ਲੜਕੀ ਹੋਵੇ ਉਹ ਸਿੱਖ ਕੇ ਤੁਸੀਂ ਉਹਦੇ ਵਿੱਚ ਜੌਬ ਕਰ ਸਕਦੇ ਹੋ ਸਰ ਤੁਸੀਂ ਜ਼ਿੰਮੇਵਾਰੀ ਬਹੁਤ ਵੱਡੀ ਲੈਣੀ ਹੋ ਵੀ 30 ਦਿਨਾਂ ਦੇ ਵਿੱਚ ਟਰਾਲਾ ਸਿੱਖੋ 10 ਦਿਨਾਂ ਦੇ ਵਿੱਚ ਫੋਰਕਲਿਫਟ ਸਿੱਖੋ 10 ਦਿਨ ਦੇ ਵਿੱਚ ਬੱਚਾ ਸਿੱਖ ਜਾਂਦਾ ਜੀ ਫੋਰਕਲਿਫਟ ਮਸ਼ੀਨ ਇੱਕ ਬਹੁਤ ਇਜ਼ੀ ਮਸ਼ੀਨ ਆ ਬਸ ਇਹਦੇ ਵਿੱਚ ਕੁਝ ਸੇਫਟੀ ਰੈਗੂਲੇਸ਼ਨਸ ਤੁਹਾਨੂੰ ਮਤਲਬ ਸਿੱਖਣੇ ਹੁੰਦੇ ਆ ਜਿਹੜੇ ਸਾਡੇ ਕੋਲ ਟਰੇਨਰ ਹੈ ਉਹ ਯੂਕੇ ਅਤੇ ਆਸਟ੍ਰੇਲੀਆ ਤੋਂ ਸਰਟੀਫਾਈਡ ਟਰੇਨਰ ਹੈ ਜਿਹੜੇ ਤੁਹਾਨੂੰ ਫੋਰਕਲਿਫਟ ਮਸ਼ੀਨ ਸਿਖਾਉਗੇ ਜੀ ਇਹਦੇ ਵਿੱਚ ਅਸੀਂ ਗਰਾਉਂਡ ਲੈਵਲ ਲੋ ਲੈਵਲ ਹਾਈ ਲੈਵਲ ਹਰ ਤਰੀਕੇ ਦੀ ਮਸ਼ੀਨ ਚਲਾਉਣਾ ਸਿਖਾਣੇ ਆ ਜਿਵੇਂ ਤੁਹਾਨੂੰ ਕਿਤੇ ਪੋਰਟ ਦੇ ਉੱਤੇ ਕੰਮ ਕਰਨਾ ਚਾਵੇ ਉਸ ਤਰੀਕੇ ਨਾਲ ਜੇ ਕਿਸੇ ਵੇਅਰ ਹਾਊਸ ਦੇ ਅੰਦਰ ਕੰਮ ਕਰਨਾ ਉਸ ਤਰੀਕੇ ਨਾਲ ਤੁਹਾਨੂੰ ਪ੍ਰੋਪਰ ਅਸੀਂ ਫੋਰਕਲਿਫਟ ਮਸ਼ੀਨ 10 ਦਿਨ ਦੇ ਵਿੱਚ ਪੂਰਾ ਟ੍ਰੇਨਡ ਕਰ ਸਕ ਮੰਥਲੀ ਕੀ ਚਾਰਜਸ ਹੈਗੇ ਜੇ ਕਿਸ ਨੇ ਟਰਾਲਾ ਸਿੱਖਣਾ ਜਾਂ ਕਿਸ ਨੇ ਫੋਰਕਲਿਫਟ ਸਿੱਖਣੀ ਜਾਂ ਜੇ ਕਿਸ ਨੇ ਦੋਨੇ ਹੀ ਸਿੱਖਣੇ ਤੇ ਉਹਦੇ ਲਈ ਕੀ ਡੀਲਸ ਹੈਗੀਆਂ ਅਸੀਂ ਜਿਹੜਾ ਟਰਾਲਾ ਦੀ ਫੀਸ ਲੈ ਰਹੇ ਆ ਉਹ 17000 ਰੁਪਏ ਲੈ ਰਹੇ ਆ ਜੇ ਕੋਈ ਫੋਰਕਲਿਫਟ ਮਸ਼ੀਨ ਚੇਕਣਾ ਚਾਹੁੰਦਾ ਤੇ ਉਹਦੀ ਅਸੀਂ 12000 ਰੁਪਏ ਫੀਸ ਲੈ ਰਹੇ ਆ ਪਰ ਜੇਕਰ ਦੋਨੋਂ ਕੋਈ ਕੰਬੋ ਪੈਕ ਲੈਂਦਾ ਆ ਉਹ ਸੇਮ ਟਾਈਮ ਤੇ ਟਰਾਲਾ ਤੇ ਫੋਰਕਲਿਫਟ ਸਿੱਖਦਾ ਆ ਤੇ ਅਸੀਂ ਉਸ ਨੂੰ ਕਾਫੀ ਅੱਛਾ ਡਿਸਕਾਊਂਟ ਦਿੰਨੇ ਆ ਕੰਬੋ ਪੈਕ ਦੇ ਵਿੱਚ ਸੋ ਜਿਨੇ ਵੀ ਬਾਹਰਲੇ ਮੁਲਕਾਂ ਜਾਣਾ ਤੁਹਾਨੂੰ ਸਕਿਲਡ ਹੋ ਕੇ ਜਾਣਾ ਚਾਹੀਦਾ ਲੱਖਾਂ ਰੁ ਟਰੱਕ ਫੋਕ ਲਿਫਟ ਇਹਦੇ ਬਾਰੇ ਤੁਸੀਂ ਦੱਸਤਾ ਤੁਸੀਂ ਇੱਕ ਹੋਰ ਵੀ ਲਾਈਨ ਲਿਖੀ ਹੈ ਵੀ ਮਲਟੀ ਸਕਿਲਸ ਹੋਰ ਕਿਹੜੇ ਕਿਹੜੇ ਸਕਿਲਸ ਵਾਲੇ ਜਿਹੜੇ ਸਿੱਖੇ ਹੋਣ ਚਾਹੇ ਕੋਈ ਪਲੰਬਰ ਹੈਗਾ ਚਾਹੇ ਕੋਈ ਸਕਿਉਰਿਟੀ ਗਾਰਡ ਦੇ ਵਿੱਚ ਹੈਗਾ ਚਾਹੇ ਕੋਈ ਕਾਰਪੈਂਟਰ ਹੈਗਾ ਉਹਨਾਂ ਲਈ ਵੀ ਕੋਈ ਤੁਸੀਂ ਹੈਲਪ ਕਰਦੇ ਹੋ ਜੀ ਜਿਸ ਤਰ੍ਹਾਂ ਸਾਡੀ ਇੱਕ ਦੂਸਰੀ ਏਜੰਸੀ ਹੈ ਜਿਸ ਦਾ ਨਾਮ ਜੀਐਸਡੀਸੀ ਗਰੁੱਪ ਜੋ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਐਕਸਟਰਨਲ ਅਪਰੂਵਡ ਹੈਗੀ ਆ ਉਹਦੇ ਵਿੱਚ ਅਸੀਂ ਤੁਹਾਨੂੰ ਡਰਾਈਵਰ ਆਪਰੇਟਰ ਫੋਰਕਲਿਫਟ ਦੇ ਵਿੱਚ ਤਾਂ ਭੇਜ ਹੀ ਰਹੇ ਹਾਂ ਅਸੀਂ ਜਿਵੇਂ ਸਕਿਲਡ ਵਰਕਰ ਕਾਰਪੈਂਟਰ ਆ ਮੈਸਨ ਆ ਸਟੀਲ ਫਿਕਸਰ ਆ ਫਿਰ ਇਲੈਕਟ੍ਰੀਸ਼ੀਅਨ ਨੇ ਪਲੰਬਰ ਨੇ ਇਸ ਤਰ੍ਹਾਂ ਦੀਆਂ ਟ੍ਰੇਡਾਂ ਆ ਜਾਂ ਕੋਈ ਸਿਕਿਉਰਿਟੀ ਗਾਰਡ ਆ ਹਰ ਤਰ੍ਹਾਂ ਦੀਆਂ ਟ੍ਰੇਡਸ ਨੂੰ ਅਸੀਂ ਮਿਡਲ ਲਿਸਟ ਅਤੇ ਯੂਰਪ ਦੇ ਵਿੱਚ ਪਲੇਸਮੈਂਟ ਕਰਵਾਨੇ ਆ ਸਰ ਬੱਚੇ ਇੱਥੇ ਆਉਂਦੇ ਆ ਕੋਰਸ ਕਰ ਲੈਂਦੇ ਸਿੱਖ ਲੈਂਦੇ ਆ ਜਦੋਂ ਫਾਈਨਲੀ ਉਹਨਾਂ ਦਾ ਟੈਸਟ ਹੋਣਾ ਟੈਸਟ ਕਿੱਥੇ ਦੇਣ ਜਾਣਾ ਪੈਂਦਾ ਉਹਨਾਂ ਨੂੰ ਸਰ ਉਹਨਾਂ ਨੂੰ ਟੈਸਟ ਦੇਣ ਲਈ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ ਜਿਹੜੀਆਂ ਵੀ ਬਾਹਰੋਂ ਕੰਪਨੀਆਂ ਆਉਂਦੀਆਂ ਉਹ ਹੋਇਆ ਜਿਸ ਦੇ ਵਿੱਚ ਅਸੀਂ ਸਿਖਾਵਾਂਗੇ ਇੰਨਾ ਹੈ ਟਰੈਕ ਦੇ ਵਿੱਚ ਤੁਹਾਡਾ ਫੋਰਕਲਿਫਟ ਦਾ ਟੈਸਟ ਹੋਏਗਾ ਔਰ ਜੇ ਤੁਸੀਂ ਉਸ ਤਰ ਦੇਖ ਰਹੇ ਆ ਉਧਰ ਵੀ ਆਪਾਂ ਨੂੰ ਟਰਾਲਿਆਂ ਤੇ ਟਰੈਕ ਹੀ ਇੱਥੇ ਹੀ ਸੈੱਟ ਕਰਾਂਗੇ ਇੱਥੇ ਹੀ ਕੰਪਨੀਆਂ ਦੇ ਬਾਹਰੋਂ ਕਲਾਇੰਟ ਆ ਕੇ ਤੁਹਾਡਾ ਪ੍ਰੈਕਟੀਕਲ ਟੈਸਟ ਮਤਲਬ ਚਾਹੇ ਦੁਬਈ ਦੀਆਂ ਕੰਪਨੀਆਂ ਚਾਹੇ ਯੂਰਪ ਦੀਆਂ ਕੰਪਨੀਆਂ ਉਹ ਇੱਥੇ ਆ ਕੇ ਹੀ ਡਾਇਰੈਕਟ ਟੈਸਟ ਲੈ ਲੈਂਦੇ ਜੀ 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 ਬਿਲਕੁਲ ਅਸੀਂ ਸਾਰੇ ਜਿਹੜੀ ਇੰਟਰਵਿਊਜ਼ ਵੀ ਆ ਉਹ ਸਾਰੀਆਂ ਇੱਥੇ ਹੀ ਹੀ ਕਰਾਵਾਂਗੇ ਇੱਥੇ ਹੀ ਟ੍ਰੇਨਿੰਗ ਦਵਾਂਗੇ ਤੇ ਬੰਦੇ ਦਾ ਜਿਹੜਾ ਕੌਨਫੀਡੈਂਸ ਆ ਉਹ ਥੋੜਾ ਹੋਰ ਵੱਧ ਜਾਂਦਾ ਜਦੋਂ ਜਿੱਥ ਦਿਲੋਨੀ ਕੋਈ ਫਿਕਰ ਕੰਦੀ ਲੋਣੀ ਤੁਸੀਂ ਸਿੱਧਾ ਵੋਲ ਸਕਿਲਸ ਆਰਗੇਨਾਈਜੇਸ਼ਨ ਆ ਜਾਓ ਨੰਬਰ ਸਕਰੀਨ ਤੇ ਹੈਗਾ ਚਾਹੇ ਤੁਸੀਂ ਟਰਾਲਾ ਸਿੱਖਣਾ ਤੁਸੀਂ ਟਰੱਕ ਸਿੱਖਣਾ ਤੁਸੀਂ ਫੋਕਲਿਫਟ ਸਿੱਖਣਾ ਇਸ ਤੋਂ ਇਲਾਵਾ ਤੁਸੀਂ ਸਕਿਉਰਿਟੀ ਗਾਰਡ ਦੇ ਥਰੂ ਜਾਣਾ ਚਾਹੁੰਦੇ ਹੋ ਚਾਹੇ ਤੁਸੀਂ ਕਾਰਪੈਂਟਰ ਹੋ ਚਾਹੇ ਤੁਸੀਂ ਕਿਸੇ ਵੀ ਸਕਿੱਲ ਦੇ ਵਿੱਚ ਜਾਣੂ ਹੋ ਤਾਂ ਤੁਸੀਂ ਜਲਦੋਂ ਜਲਦ ਸੰਪਰਕ ਕਰ ਲਓ ਤੁਸੀਂ 50000 ਰੁਪਏ ਤੋਂ ਲੈ ਕੇ 2 ਲੱਖ ਰੁਪਏ ਤੱਕ ਇੱਕ ਮਹੀਨੇ ਦਾ ਕਮਾ ਸਕਦੇ ਹੋ ਹੁਣ ਤੁਹਾਨੂੰ ਦੋ ਨੰਬਰ ਦੇ ਵਿੱਚ ਡੋਂਕੀਆਂ ਲਗਾ ਕੇ ਜਾਂ ਹੋਰ ਏਜੰਟਾਂ ਦੇ ਥਰੂ ਤੱਕੇਖਾਨ ਦੀ ਲੋੜ ਨਹੀਂ ਤੁਹਾਨੂੰ ਇੰਡੀਆ ਦੇ ਸਭ ਤੋਂ ਇਸ ਇੰਸਟੀਚਿਊਟ ਇੱਥੇ ਮੈਂ ਤੁਹਾਨੂੰ ਲੈ ਕੇ ਆਇਆ ਜੋ ਕਿ ਬਹੁਤ ਸਾਰੇ ਬੱਚੇ ਇਥੋਂ ਜਾ ਚੁੱਕੇ ਆ ਭਰੋਸੇਮੰਦ ਦਾ ਦੂਜਾ ਨਾਮ ਜੇ ਆਪਾਂ ਕਹੀਦਾ ਵਰਲਡ ਸਕਿਲ ਆਰਗੇਨਾਈਜੇਸ਼ਨ ਜਲੰਧਰ ਦੇ ਵਿੱਚ ਹੈਗਾ ਸਲੋਜੀ ਪਹਿਲਾਂ ਆਪਾਂ ਕੰਪਨੀ ਦਾ ਗੱਲ ਤਾਂ ਕਰ ਲਈ ਚੇਅਰਮੈਨ ਸਰ ਨਾਲ ਗੱਲ ਕਰ ਲਈ ਜਿਹੜੇ ਇੱਥੇ ਸਟੂਡੈਂਟ ਸਿੱਖ ਰਹੇ ਆ ਜਿਹੜੇ ਬਾਈ ਸਾਡੇ ਇੱਥੇ ਉਹਨਾਂ ਨਾਲ ਗੱਲਬਾਤ ਕਰਾਂਗੇ ਬਾਈ ਜੀ ਤੁਸੀਂ ਕਿੱਥੋਂ ਆਏ ਹੋ ਜਿਹੜਾ ਇੱਥੇ ਸਿੱਖ ਰਹੇ ਹੋ ਕਿੱਥੋਂ ਸਾਸੀ ਗਸਰ ਮੇਰਾ ਨਾਮ ਜਤਿੰਦਰ ਵਰਮਾ ਜੀ ਮੈਂ ਜਲੰਧਰ ਸ਼ਹਿਰ ਤੋਂ ਬਿਲੋਂਗ ਕਰ ਰਿਹਾ ਜੀ ਕੀ ਪਰਪਸ ਹੈਗਾ ਤੁਸੀਂ ਇੱਥੇ ਡਰਾਈਵਿੰਗ ਸ ਸਰ ਰੀਸੈਂਟਲੀ ਬੈਚ ਮੈਂ ਆਪਣੀ ਡਰਾਈਵਿੰਗ ਸਕਿੱਲ ਨੂੰ ਇਨਹਾਂਸ ਕੀਤਾ ਇੱਥੇ ਤੇ ਬਹੁਤ ਹੀ ਵਧੀਆ ਇੱਥੇ ਦੇ ਇਨਸਟ੍ਰਕਟਰ ਹੈਗੇ ਨੇ ਤੇ ਮੈਂ ਇਹਨਾਂ ਕੋਲੋਂ ਬਹੁਤ ਚੀਜ਼ਾਂ ਬਤਵਾ ਸਿੱਖੀਆਂ ਔਰ ਸਿੱਖਣ ਦੇ ਨਾਲ-ਨਾਲ ਸਰ ਮੈਂ ਦੁਬਈ ਦੀ ਬੜੀ ਇੱਕ ਮਸ਼ਹੂਰ ਕੰਪਨੀ ਜਿਹਦੇ ਵਿੱਚ ਮੇਰੀ ਹੁਣ ਹੀ ਸਿਲੈਕਸ਼ਨ ਹੋਈ ਆ ਅੱਛਾ ਤੁਸੀਂ ਇੱਥੇ ਪਹਿਲਾਂ ਕੀ ਕਰਦੇ ਸੀ ਤੇ ਦੁਬਈ ਜਾ ਰਹੇ ਹੋ ਕਿਉਂ ਜਾ ਰਹੇ ਹੋ ਇੱਥੇ ਕਿਉਂ ਨਹੀਂ ਹਾਂਜੀ ਮੈਂ ਇਸ ਤੋਂ ਪਹਿਲਾਂ ਸਰ ਮੈਂ ਹਸਪੀਟਲ ਦੇ ਵਿੱਚ ਜੌਬ ਕੀਤੀ ਉੱਥੇ ਮੈਂ ਸਰ 16000 ਰੁਪਏ ਤਨਖਾਹ ਲੈ ਰਿਆ ਸੀਗਾ ਤੇ ਆਪਣੀ ਮੈਂ ਮਤਲਬ ਕਿ ਇਸ ਚੀਜ਼ ਨੂੰ ਚੇਂਜ ਕਰਨ ਤੋਂ ਬਾਅਦ ਮੈਂ ਹੁਣ ਡਰਾਈਵਿੰਗ ਸਕਿੱਲਸ ਕੀਤਾ ਤੇ ਉਸ ਤੋਂ ਬਾਅਦ ਮੈਂ ਹੁਣ ਦੁਬਈ ਜਾਣਾ ਚਾਹੁੰਦਾ। ਉੱਥੇ ਕਿੰਨੀ ਸੈਲਰੀ ਦੱਸ ਰਹੇ ਤੁਹਾਨੂੰ? ਸਰ ਉੱਥੇ ਮੈਨੂੰ ਆਂ ਇੰਡੀਆ ਦਾ 20000 ਰੁਪਈਆ। ਤੁਸੀਂ ਦੇਖੋ ਇੱਥੇ ਆਉਣਾ 17000 ਰੁਪਏ ਦਾ ਸਿਰਫ ਕੋਰਸ ਕਰਨਾ 1 ਮਹੀਨੇ ਦੇ ਲਈ। ਉਸ ਤੋਂ ਬਾਅਦ ਤੁਸੀਂ ਘੱਟੋ-ਘੱਟ 45 ਤੋਂ 50000 ਰੁਪਈਆ 1 ਮਹੀਨੇ ਦਾ ਕਮਾ ਸਕਦੇ ਆ। ਬਈ ਜੀ ਤੁਸੀਂ ਵੀ ਮੈਨੂੰ ਦੱਸੋ ਬਈ ਕਿੱਥੋਂ ਆਉਣਿਓ ਕੀ ਪਰਪਸ ਆ ਕਿੱਥੇ ਜਾਣਾ ਤੁਸੀਂ ਕਿਹੜੀ ਕੰਟਰੀ? ਮੇlo ਸਸਿਗਾ ਸਾਰਿਆਂ ਨੂੰ ਮੇਰਾ ਬਲੌਂਗ ਆ ਤਾਂ ਮੈਂ ਹੰਬਲੀ ਸਾਤਾ ਮੇਰਾ ਨਾਮ ਪ੍ਰਭਦੇਵਾਲ ਹੈ। ਤੇ ਮੈਂ ਸਰ ਇੱਥੇ ਕੋਰ ਤੇ 30 ਦਿਨ ਦਾ ਜਿੱਦਾਂ ਦੱਸਿਆ ਨੇ ਕੋਰਸ ਤੁਹਾਡਾ ਕਿ ਪਰ ਮੈਂ 20 21 ਦਿਨਾਂ ਚ ਪੂਰਾ ਟ੍ਰੇਨ ਹੋ ਚੁੱਕਿਆ ਤੇ ਮੇਦੀ ਹੁਣ ਪਿੱਛੇ ਹੀ ਸਿਲੈਕਸ਼ਨ ਯੂਰਪ ਵਾਸਤੇ ਸਿਲੈਕਟ ਹੋ ਚੁੱਕਿਆ ਮੈਂ ਤੇ ਪਹਿਲਾਂ ਜਿਵੇਂ ਕਿ ਮੈਂ ਪਹਿਲਾਂ ਜੋ ਵੀ ਕਰਦਾ ਨਾ ਤਾਂ ਉੱਥੇ 15 16000 ਰੁਪਏ ਮੰਦਾ ਸੀ ਹੁਣ ਘੱਟੋ ਘੱਟ ਵੀ ਮੇਰੇ ਵਿੱਚ ਸੈਲਰੀ ਉੱਥੇ ਹਿਸਾਬ ਨਾਲ 1.5 ਤੋਂ 2 ਲੱਖ ਰੁਪਏ ਹੈਗੀ ਜੇ 1.5 ਤੋਂ 2 ਲੱਖ ਰੁਪਏ ਮਹੀਨੇ ਦਾ ਇੰਡੀਆ ਦਾ ਹਾਂਜੀ ਇੰਡੀਆ ਦਾ 1.5 ਤੋਂ 2 ਲੱਖ ਹੋਏਗਾ ਕਿਹੜੀ ਕੰਟਰੀ ਜਾਣਾ ਤੁਸੀਂ ਮੈਂ ਯੂਰਪ ਤੇ ਸਿਲੈਕਟ ਹੋਇਆ ਜੇ ਤੁਸੀਂ ਦੇਖੋ ਯੂਰਪ ਦੇ ਵਿੱਚ ਬਹੁਤ ਸਾਰੇ ਮੁੰਡੇ ਜਾਂਦੇ ਆ 8 ਲੱਖ 10 ਲੱਖ ਲਾ ਕੇ ਡੋਂਗੀਆਂ ਲਾ ਕੇ ਜਾਂਦੇ ਹੋ ਕੱਚੇ ਦੇ ਕੱਚੇ ਇਲੀਗਲ ਦੇ ਇਲੀਗਲ ਕੋਈ ਪਹੁੰਚਦਾ ਕੋਈ ਨਹੀਂ ਪਹੁੰਚਦਾ ਤੇ ਉਹ ਇੰਡੀਆ ਦਾ 50000 ਰੁਪਏ ਵੀ ਆਪਣੇ ਘਰ ਨਹੀਂ ਪੇਜ ਸਕਦੇ ਕਰਜ਼ਾ ਉਲਟਾ ਚੱਕ ਲੈਂਦੇ ਆ ਪਰ ਇੱਥੇ ਬਾਈ ਕਹਿੰਦੇ ਆ ਵੀ ਜਾ ਰਹੇ ਆ ਪੂਰਾ ਕੋਰਸ ਕਰਕੇ ਜਾ ਰਿਹਾ ਤੇ 1.5 ਲੱਖ ਰੁਪਏ ਤੋਂ ਲੈ ਕੇ 2 ਲੱਖ ਰੁਪਏ ਮਹੀਨੇ ਦਾ ਕਮਾਉਣ ਦਾ ਇਹ ਕੰਪਨੀ ਇਹਨਾਂ ਨੂੰ ਦਾਵਾ ਕਰ ਰਹੀ ਹੈ ਤੇ ਹਮ ਪਹਿਲਾਂ ਗਏ ਸਾਡੇ ਕੋਲ ਦੋਸਤ ਇੱਥੋਂ ਹਾਂਜੀ ਹਾਂਜੀ ਪਹਿਲਾਂ ਮੇਰਾ ਯਾਰ ਵੀ ਗਿਆ ਮੇਰੇ ਭਰਾ ਵੀ ਗਿਆ ਆ ਤਾਂ ਉਹਨਾਂ ਨੇ ਮੈਨੂੰ ਰეკਮੈਂਡ ਕੀਤਾ ਕਿ ਇੱਥੋਂ ਪਹਿਲਾਂ ਉਸ ਟ੍ਰੇਨਿੰਗ ਲੈ ਕੇ ਫੇਰ ਆਈ ਫੇਰ ਤੁਸੀਂ ਕਾਫੀ ਭਰੋਸਾ ਕਰ ਰਹੇ ਹੋ ਹਾਂਜੀ ਭਰੋਸਾ ਕਰਕੇ ਫੇਰ ਤੁਸੀਂ ਸਰ ਕਿੱਥੋਂ ਆਏ ਹੋ ਮੈਂ ਸਰ ਰਾਮਪਰਾ ਫੂਲ ਦਾ ਰਹਿਣ ਵਾਲਾ ਹਾਂ ਡਿਸਟ੍ਰਿਕਟ ਬਠਿੰਡਾ ਜੀ ਸਾਰਾ ਨੂੰ ਮੇਰੀ ਸੱਸਰੀ ਗਾਲ ਜੀ ਹਾਂਜੀ ਮੈਂ ਇੱਥੋਂ 30 ਦਿਨਾਂ ਵਿੱਚ ਟ੍ਰੇਨਿੰਗ ਲੈ ਗਈ ਜੀ ਮੈਂ ਆ ਉਹਦਾ ਵੀਜ਼ਾ ਦੁਬਈ ਦਾ ਲਵਾ ਲਵਾ ਰਹੇ ਹਾਂ ਜੀ ਇੱਥੇ ਇਹਨਾਂ ਦੇ ਥਰੂ ਹੀ ਲਵਾ ਰਹੇ ਹਾਂ ਜੀ ਕਿੰਨੀ ਸੈਲਰੀ ਦੱਸ ਰਹੇ ਆ ਸੈਲਰੀ ਸਰ ਓਵਰਟਾਈਮ ਲਾ ਕੇ 60-70000 ਰੁਪਏ ਮਗ ਬਣ ਜਾਂਦੀ ਹੈ ਓਕੇ ਇੱਥੇ ਕਿੰਨੇ ਫੀਸ ਦਿੱਤੀ ਤੁਸੀਂ ਇੱਕ ਮਹੀਨੇ ਦੀ ਇੱਥੇ ਸਰ 17000 ਰੁਪਏ ਅਜਾ 17000 ਦਾ ਕੋਰਸ ਕੀਤਾ ਤਾਂ ਤੁਸੀਂ ਹੁਣ ਦੁਬਈ ਜਾਣਾ 60-70000 ਤੁਸੀਂ ਕਮਾ ਲੋਗੇ ਹਾਂਜੀ ਵਧੀਆ ਲੱਗ ਰਿਹਾ ਹਾਂ ਹਾਂਜੀ ਬਹੁਤ ਵਧੀਆ ਜੀ ਇੱਥੇ ਕਿਉਂ ਛੱਡ ਰਹੇ ਹੋ ਆਪਣਾ ਘਰ ਇੱਥੇ ਸਰ वैसे इथे है नहीं कोई जॉब नहीं वगैरह मिल रही है कि बाकी सैलरी नहीं अच्छी हैगी इथे इथे ये किते भी लगदे जाके कोई 10 काई 12000 रुपए बणदा इथे ता करके हुन सोचया भी आगे अपनी लाइफ नु सेट करने ਲਈ ਤਾਂ ਬਾਹਰ ਘਰ ਤਾਂ ਛੱਡਣੀ ਕਿੰਨੀ ਉਮਰ ਹੈ ਤੁਹਾਡੀ ਮੇਰੀ 23 ਸਾਲ ਸਰ ਸੋ ਦੇਖੋ ਬਿਲਕੁਲ ਸਹੀ ਉਮਰ ਹੈਗੀ ਇਹ 23 ਸਾਲ ਤੁਸੀਂ 23 ਸਾਲ ਦੀ ਉਮਰ ਚ ਜਾਓ ਉਥੇ 5 7 10 ਸਾਲ ਕੰਮ ਕਰੋ ਫਿਰ ਤੁਸੀਂ ਵਾਪਸ ਆ ਜਾਓ ਜਦ ਤੱਕ ਤੁਹਾਡੇ ਕੋਲ ਬਹੁਤ ਵਧੀਆ ਇੱਕ ਪੈਸੇ ਬਹੁਤ ਜਿਆਦਾ ਸਾਡੇ ਕੋਲ ਹੋ ਸਕਦਾ ਤੁਸੀਂ ਇੱਥੇ ਆ ਕੇ ਵੀ ਆਪਣਾ ਕੋਈ ਕੰਮ ਕਰ ਸਕਦੇ ਭਾਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੋਰਸ ਕਰਦਿਆਂ ਨੂੰ ਕਿੱਥੋਂ ਹੋ ਤੇ ਕਿਹੜੀ ਕੰਟਰੀ ਜੀ ਤੁਸੀਂ ਜਾਣਾ ਸਰ ਮੈਂ ਬਿਲੋਂਗ ਕਰਦਾ ਜਲੰਧਰ ਤੋਂ ਮੈਨੂੰ ਮਤਲਬ 2-3 ਮਹੀਨੇ ਪਹਿਲਾਂ ਮੈਂ ਕੋਰਸ ਕੀਤਾ ਸੀਗਾ ਡਰਾਈਵਿੰਗ ਡਰਾਈਵਿੰਗ ਦਾ ਹੀ ਤਾਂ ਮੈਂ 20-21 ਦਿਨਾਂ ਦੇ ਵਿੱਚ ਪੂਰੀ ਮਤਲਬ ਆਪਣੀ ਟ੍ਰੇਨਿੰਗ ਇਨ ਹਾਂਸ ਕਰ ਲਈ ਸੀਗੀ ਦੈਨ ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਮਤਲਬ ਮੈਨੂੰ ਕਿਹਾ ਕਿ ਤੂੰ ਮਤਲਬ ਬਾਅਦ ਦਾ ਮਤਲਬ ਪ੍ਰੋਸੈਸ ਇਹਨਾਂ ਕੋਈ ਕਰਵਾ ਲੈ ਤਾਂ ਵਿਦਿਨ ਮਤਲਬ ਮੇਰਾ ਫਾਈਲਿੰਗ ਪ੍ਰੋਸੈਸ ਹੋਇਆ ਪਿਆ ਤਾਂ ਸੈਲਰੀ ਵੀ ਇਹਦੇ ਵਿੱਚ ਅੱਛੀ ਲੱਗੀ ਦੁਬਈ ਦੇ ਵਿੱਚ ਮਿਨਿਮਮ ਤੋਂ ਮਿਨਿਮਮ ਬੰਜੰਦਾ ਮਤਲਬ ਓਵਰਟਾਈਮ ਪਾ ਬੁਕੇ ਮਤਲਬ 55000 60000 ਬੰਜੰਦਾ ਜੀ ਯਾਨੀ 50 60 70000 ਤੁਸੀਂ ਕਮਾ ਸਕਦੇ ਹੋ ਸੋ ਨਾ ਤਾਂ ਹੁਣ ਤੁਹਾਨੂੰ 7 ਲੱਖ ਰੁਪਏ ਖਰਚੇ ਦੀ ਲੋੜ ਆ ਨਾ 8 ਲੱਖ ਰੁਪਏ ਨਾ 10 ਲੱਖ ਰੁਪਏ ਸਿਰਫ 17000 ਰੁਪਏ ਜੇਜ ਪਾ ਕੇ ਆਓ ਇੱਥੇ ਤੁਸੀਂ ਸਕਿੱਲ ਲਓ ਟਰੱਕ ਟਰਾਲਾ ਫੋਕ ਲਿਫਟ ਚਲਾਉਣਾ ਸਿੱਖ ਲਓ ਦਬਈ ਜਾਓਗੇ ਤਾਂ 50 60000 ਰੁਪਏ ਤੁਸੀਂ ਮਹੀਨੇ ਦਾ ਕਮਾਉਂਗੇ ਯੂਰਪ ਜਾਓਗੇ ਤਾਂ 1.5 ਤੋਂ 2 ਲੱਖ ਰੁਪਏ ਤੁਸੀਂ ਇੱਕ ਮਹੀਨੇ ਦਾ ਕਮਾਉਂਗੇ ਤੁਹਾਡੇ ਸਾਹਮਣੇ ਲਾਈਵ ਇਹਨਾਂ ਦੱਸ ਦਿੱਤੀ ਆ ਬਹੁਤ ਵੱਡਾ ਨਾਮ ਹੈਗਾ ਵੋਲ ਸਕਿਲਸ ਆਰਗੇਨਾਈਜੇਸ਼ਨ ਜਲੰਧਰ ਸੋ ਤੁਸੀਂ ਵੀ ਹੋਰ